ਕਿਸਾਨਾਂ ਦੇ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਸੰਬੰਧੀ ਹਰਿਆਣਾ ਦੇ ਬਾਰਡਰ ਮਲੱਕੇ ਹੋਏ ਨੇ ਅਤੇ ਦਿੱਲੀ ਵੱਲ ਕੂਚ ਕਰਨ ਦੀ ਗੱਲ ਆਖੀ ਜਾ ਰਹੀ ਹੈ। ਉੱਥੇ ਹੀ ਕਿਸਾਨਾਂ ਦੇ ਵੱਲੋਂ ਕੱਲ੍ਹ ਦਿੱਲੀ ਕੂਚ ਦਾ ਸੱਦਾ ਦਿੱਤਾ ਗਿਆ ਸੀ। ਇਸੇ ਦੌਰਾਨ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਵੀ ਕਿਸਾਨਾਂ ਨੂੰ ਰੋਕਣ ਦੇ ਲਈ ਪੁਰਜ਼ੋਰ ਪ੍ਰਯਤਨ ਕੀਤੇ ਗਏ ਸਨ। ਹਰਿਆਣਾ ਪੁਲਿਸ ਦੇ ਵੱਲੋਂ ਆਂਸੂ ਗੈਸ ਦੇ ਗੋਲੇ ਕਿਸਾਨਾਂ ਦੇ ਉੱਤੇ ਲਗਾਤਾਰ ਦਾਗੇ ਗਏ ਸਨ। ਇਸੇ ਦੌਰਾਨ ਇੱਕ ਕਿਸਾਨੀ ਅੰਦੋਲਨ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਸੀ, ਜਿੱਥੇ ਇੱਕ ਨੌਜਵਾਨ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਸੀ। ਉਸ ਨੌਜਵਾਨ ਦਾ ਨਾਮ ਸ਼ੁਭਕਰਨ ਸਿੰਘ ਸੀ, ਜੋ ਕਿ ਦੋ ਭੈਣਾਂ ਦਾ ਇਕਲੌਤਾ ਭਰਾ ਦੱਸਿਆ ਜਾ ਰਿਹਾ ਤੇ ਬਠਿੰਡਾ ਦਾ ਰਹਿਣ ਵਾਲਾ ਨੌਜਵਾਨ ਸੀ। ਉੱਥੇ ਹੀ ਹੁਣ ਉਸ ਨੌਜਵਾਨ ਦੀ ਮੌਤ ਤੋਂ ਬਾਅਦ ਘਰ ਦੇ ਵਿੱਚ ਸੋਗ ਦੀ ਲਹਿਰ ਹੈ। ਦੱਸ ਦਈਏ ਕਿ ਸ਼ੁਭਕਰਨ ਸਿੰਘ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ, ਜੋ ਕਿ ਖਨੌਰੀ ਪੰਜਾਬ ਹਰਿਆਣਾ ਸਰਹੱਦ ਤੇ ਕਿਸਾਨ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਤਿੰਨ ਚਾਰ ਦਿਨ ਪਹਿਲਾਂ ਹੀ ਘਰੋਂ ਗਿਆ ਹੋਇਆ ਸੀ, ਜਿਸ ਦੀ ਕਿ ਕੱਲ੍ਹ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ। ਉੱਥੇ ਹੀ ਹੁਣ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਮ੍ਰਿਤਕ ਪਰਿਵਾਰ ਦੇ ਘਰ ਦੇ ਵਿੱਚੋਂ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਵੀ ਦਿੱਤੀ ਜਾਵੇ, ਤਾਂ ਜੋ ਉਹਨਾਂ ਦਾ ਘਰ ਦਾ ਗੁਜ਼ਾਰਾ ਸਹੀ ਢੰਗ ਦੇ ਨਾਲ ਚੱਲ ਸਕੇ।
ਮੇਰਾ ਨਾਮ ਨਿਰਭੈ ਸਿੰਘ ਹੈ ਜੀ, ਪਿੰਡ ਬੱਲੋ ਹੀ ਆ ਜੀ।
ਪਿੰਡ ਕਿਹੜਾ ਜੀ? ਇਹ ਤੁਹਾਡੇ ਪਿੰਡ ਕਹਿੰਦੇ ਮੁੰਡੇ ਦੀ ਡੈਥ ਹੋਈ ਹੈ, ਕੀ ਨਾਮ ਸੀ?
ਹਾਂਜੀ ਹਾਂਜੀ, ਮੇਰੇ ਚਾਚਾ ਜੀ ਦਾ ਲੜਕਾ ਸੀ ਸ਼ੁਭਕਰਨ ਸਿੰਘ ਸੋਨੂੰ ਗੱਗੂ ਜੀ, ਪਿਤਾ ਦਾ ਨਾਮ ਚਰਨਜੀਤ ਸਿੰਘ ਹੈ ਜੀ। ਇਹ ਸੋਲਾਂ ਸਤਾਰਾਂ ਤਰੀਕ ਨੂੰ ਗਏ ਸੀਗੇ ਆਪਣੇ ਖਨੌਰੀ ਬਾਰਡਰ 'ਤੇ ਜੀ।
ਤੇ ਕੀ ਕਾਰਨ ਕੀ ਹੋਇਆ ਡੈਥ ਹੋਣ ਦੇ?
ਕਾਰਨ ਤਾਂ ਜੀ ਉੱਥੇ ਗੋਲੀ ਲੱਗ ਗਈ ਜੀ, ਹੁਣ ਪੱਕਾ ਪਤਾ ਤਾਂ ਉੱਥੋਂ ਪਤਾ ਲੱਗੂਗਾ ਜੀ। ਗੋਲੀ ਲੱਗਣ ਨਾਲ ਡੈਥ ਹੋ ਗਈ ਜੀ ਇਹਨਾਂ ਦੀ।
ਤੇ ਪਰਿਵਾਰ ਚ ਕੌਣ ਕੌਣ ਬੰਦੇ ਆ?
ਪਰਿਵਾਰ 'ਚ ਇਹਨਾਂ ਦੇ ਦਾਦੀ ਜੀ ਨੇ ਜੀ ਤੇ ਦੋ ਭੈਣਾਂ ਨੇ, ਇੱਕ ਭੈਣ ਵਿਆਹੀ ਹੋਈ ਹੈ ਰੱਲੀ ਜੀ, ਇੱਕ ਕੁੜੀ ਕੁਮਾਰੀ ਹੈ ਛੋਟੀ ਜਿਹੀ ਭੈਣ ਜੀ।
ਹਾਂਜੀ ਹਾਂਜੀ।
ਇਹ ਮੁੰਡੇ ਦੀ ਉਮਰ ਵੀ ਲਗਭਗ ਬਾਈ ਕੁ ਸਾਲ ਸੀਗੀ ਜੀ।
ਮੁੰਡਾ ਮੈਡਰ ਸੀ?
ਨਹੀਂ, ਅਨਮੈਰਿਡ ਹੀ ਸੀਗਾ ਜੀ।
ਤੇ ਇਹ ਪਹਿਲਾਂ ਜਥੇਬੰਦੀ ਚ ਵੀ ਕੰਮ ਕਰਦਾ ਸੀ ਕਿਸੇ ਚ?
ਹਾਂਜੀ, ਸਿੱਧੂਪੁਰ ਜਥੇਬੰਦੀ 'ਚ ਕੰਮ ਕਰਦੇ ਸੀਗੇ ਜੀ।
ਤੇ ਕਿੰਨਾ ਟਾਈਮ ਹੋ ਗਿਆ ਸੀ ਉੱਥੇ ਗਏ ਨੂੰ?
ਇਹਨਾਂ ਨੂੰ ਹੋ ਗਏ ਜੀ ਮੈਨੂੰ ਲੱਗਦਾ ਪੰਜ ਛੇ ਦਿਨ ਹੋ ਗਏ ਜੀ।
ਤੁਸੀਂ ਕਿਵੇਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਇੱਕ ਤਾਂ ਸੈਂਟਰ ਗੌਰਮੈਂਟ ਵੱਲੋਂ ਦਸ ਲੱਖ ਰੁਪਈਆ ਜੀ, ਦਸ ਲੱਖ ਰੁਪਈਆ ਪੰਜਾਬ ਗੌਰਮੈਂਟ ਦੇਵੇ, ਬਾਕੀ ਬੱਚਿਆਂ ਨੂੰ ਇੱਕ ਸੈਂਟਰ ਨੂੰ ਨੌਕਰੀ, ਇੱਕ ਪੰਜਾਬ ਗੌਰਮੈਂਟ ਨੂੰ ਨੌਕਰੀ ਮਿਲਣੀ ਚਾਹੀਦੀ ਆ। ਪਹਿਲੇ ਹੀ ਪਰਿਵਾਰ ਗਰੀਬ ਪਰਿਵਾਰ ਆ ਜੀ।
ਕਿੰਨਾ ਬਣ ਕਿੰਨਾ ਹੁੰਦਾ ਜੀ?
ਵਾਹਣ ਲਗਭਗ ਦੋ ਢਾਈ ਕਿੱਲੇ ਆ ਜੀ। ਪਿਛਲੇ ਸਾਲ ਕੁੜੀ ਵਿਆਹੀ ਸੀ, ਉਦੋਂ ਵੀ ਕੁਛ ਨਾ ਕੁਛ ਵਾਹਣ ਪੈਲੀ ਬੈ ਕਰਕੇ ਵਿਆਹੀ ਜੀ, ਘਰੋਂ ਆਰਥਿਕ ਤੰਗੀ ਹੋਈ ਆ ਜੀ।
ਕਿਸਾਨਾਂ ਦੇ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਸੰਬੰਧੀ ਹਰਿਆਣਾ ਦੇ ਬਾਰਡਰ ਮਲੱਕੇ ਹੋਏ ਨੇ ਅਤੇ ਦਿੱਲੀ ਵੱਲ ਕੂਚ ਕਰਨ ਦੀ ਗੱਲ ਆਖੀ ਜਾ ਰਹੀ ਹੈ। ਉੱਥੇ ਹੀ ਕਿਸਾਨਾਂ ਦੇ ਵੱਲੋਂ ਕੱਲ੍ਹ ਦਿੱਲੀ ਕੂਚ ਦਾ ਸੱਦਾ ਦਿੱਤਾ ਗਿਆ ਸੀ। ਇਸੇ ਦੌਰਾਨ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਵੀ ਕਿਸਾਨਾਂ ਨੂੰ ਰੋਕਣ ਦੇ ਲਈ ਪੁਰਜ਼ੋਰ ਪ੍ਰਯਤਨ ਕੀਤੇ ਗਏ ਸਨ। ਹਰਿਆਣਾ ਪੁਲਿਸ ਦੇ ਵੱਲੋਂ ਆਂਸੂ ਗੈਸ ਦੇ ਗੋਲੇ ਕਿਸਾਨਾਂ ਦੇ ਉੱਤੇ ਲਗਾਤਾਰ ਦਾਗੇ ਗਏ ਸਨ। ਇਸੇ ਦੌਰਾਨ ਇੱਕ ਕਿਸਾਨੀ ਅੰਦੋਲਨ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਸੀ, ਜਿੱਥੇ ਇੱਕ ਨੌਜਵਾਨ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਸੀ। ਉਸ ਨੌਜਵਾਨ ਦਾ ਨਾਮ ਸ਼ੁਭਕਰਨ ਸਿੰਘ ਸੀ, ਜੋ ਕਿ ਦੋ ਭੈਣਾਂ ਦਾ ਇਕਲੌਤਾ ਭਰਾ ਦੱਸਿਆ ਜਾ ਰਿਹਾ ਤੇ ਬਠਿੰਡਾ ਦਾ ਰਹਿਣ ਵਾਲਾ ਨੌਜਵਾਨ ਸੀ। ਉੱਥੇ ਹੀ ਹੁਣ ਉਸ ਨੌਜਵਾਨ ਦੀ ਮੌਤ ਤੋਂ ਬਾਅਦ ਘਰ ਦੇ ਵਿੱਚ ਸੋਗ ਦੀ ਲਹਿਰ ਹੈ। ਦੱਸ ਦਈਏ ਕਿ ਸ਼ੁਭਕਰਨ ਸਿੰਘ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ, ਜੋ ਕਿ ਖਨੌਰੀ ਪੰਜਾਬ ਹਰਿਆਣਾ ਸਰਹੱਦ ਤੇ ਕਿਸਾਨ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਤਿੰਨ ਚਾਰ ਦਿਨ ਪਹਿਲਾਂ ਹੀ ਘਰੋਂ ਗਿਆ ਹੋਇਆ ਸੀ, ਜਿਸ ਦੀ ਕਿ ਕੱਲ੍ਹ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ। ਉੱਥੇ ਹੀ ਹੁਣ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਮ੍ਰਿਤਕ ਪਰਿਵਾਰ ਦੇ ਘਰ ਦੇ ਵਿੱਚੋਂ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਵੀ ਦਿੱਤੀ ਜਾਵੇ, ਤਾਂ ਜੋ ਉਹਨਾਂ ਦਾ ਘਰ ਦਾ ਗੁਜ਼ਾਰਾ ਸਹੀ ਢੰਗ ਦੇ ਨਾਲ ਚੱਲ ਸਕੇ।
ਮੇਰਾ ਨਾਮ ਨਿਰਭੈ ਸਿੰਘ ਹੈ ਜੀ, ਪਿੰਡ ਬੱਲੋ ਹੀ ਆ ਜੀ।
ਪਿੰਡ ਕਿਹੜਾ ਜੀ? ਇਹ ਤੁਹਾਡੇ ਪਿੰਡ ਕਹਿੰਦੇ ਮੁੰਡੇ ਦੀ ਡੈਥ ਹੋਈ ਹੈ, ਕੀ ਨਾਮ ਸੀ?
ਹਾਂਜੀ ਹਾਂਜੀ, ਮੇਰੇ ਚਾਚਾ ਜੀ ਦਾ ਲੜਕਾ ਸੀ ਜੀ ਸ਼ੁਭਕਰਨ ਸਿੰਘ ਸੋਨ ਗੱਗੂ ਜੀ, ਪਿਤਾ ਦਾ ਨਾਮ ਚਰਨਜੀਤ ਸਿੰਘ ਹੈ ਜੀ। ਇਹ ਸੋਲਾਂ ਸਤਾਰਾਂ ਤਰੀਕ ਨੂੰ ਗਏ ਸੀਗੇ ਆਪਣੇ ਖਨੌਰੀ ਬਾਰਡਰ 'ਤੇ ਜੀ।
ਤੇ ਕੀ ਕਾਰਨ ਕੀ ਹੋਇਆ ਡੈਥ ਹੋਣ ਦਾ?
ਕਾਰਨ ਤਾਂ ਜੀ ਉੱਥੇ ਗੋਲੀ ਲੱਗ ਗਈ ਜੀ, ਹੁਣ ਪੱਕਾ ਪਤਾ ਤਾਂ ਉੱਥੋਂ ਪਤਾ ਲੱਗੂਗਾ ਜੀ। ਗੋਲੀ ਲੱਗਣ ਨਾਲ ਡੈਥ ਹੋ ਗਈ ਜੀ ਇਹਨਾਂ ਦੀ।
ਤੇ ਪਰਿਵਾਰ ਚ ਕੌਣ ਕੌਣ ਬੰਦੇ ਆ?
ਪਰਿਵਾਰ 'ਚ ਇਹਨਾਂ ਦੇ ਦਾਦੀ ਜੀ ਨੇ ਜੀ ਤੇ ਦੋ ਭੈਣਾਂ ਨੇ, ਇੱਕ ਭੈਣ ਵਿਆਹੀ ਹੋਈ ਹੈ ਰੱਲੀ ਜੀ, ਇੱਕ ਕੁੜੀ ਕੁਮਾਰੀ ਹੈ ਛੋਟੀ ਜਿਹੀ ਭੈਣ ਜੀ।
ਹਾਂਜੀ ਹਾਂਜੀ।
ਇਹ ਮੁੰਡੇ ਦੀ ਉਮਰ ਵੀ ਲਗਭਗ ਬਾਈ ਕੁ ਸਾਲ ਸੀਗੀ ਜੀ।
ਮੁੰਡਾ ਮੈਡਰ ਸੀ?
ਨਹੀਂ, ਅਨਮੈਰਿਡ ਹੀ ਸੀਗਾ ਜੀ।
ਤੇ ਇਹ ਪਹਿਲਾਂ ਜਥੇਬੰਦੀ ਚ ਵੀ ਕੰਮ ਕਰਦਾ ਸੀ ਕਿਸੇ ਚ?
ਹਾਂਜੀ, ਸਿੱਧੂਪੁਰ ਜਥੇਬੰਦੀ 'ਚ ਕੰਮ ਕਰਦੇ ਸੀਗੇ ਜੀ।
ਤੇ ਕਿੰਨਾ ਟਾਈਮ ਹੋ ਗਿਆ ਸੀ ਉੱਥੇ ਗਏ ਨੂੰ?
ਇਹਨਾਂ ਨੂੰ ਹੋ ਗਏ ਜੀ ਮੈਨੂੰ ਲੱਗਦਾ ਪੰਜ ਛੇ ਦਿਨ ਹੋ ਗਏ ਜੀ।
ਤੁਸੀਂ ਕਿਵੇਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਇੱਕ ਤਾਂ ਸੈਂਟਰ ਗੌਰਮੈਂਟ ਵੱਲੋਂ ਦਸ ਲੱਖ ਰੁਪਈਆ ਜੀ, ਦਸ ਲੱਖ ਰੁਪਈਆ ਪੰਜਾਬ ਗੌਰਮੈਂਟ ਦੇਵੇ, ਬਾਕੀ ਬੱਚਿਆਂ ਨੂੰ ਇੱਕ ਸੈਂਟਰ ਨੂੰ ਨੌਕਰੀ, ਇੱਕ ਪੰਜਾਬ ਗੌਰਮੈਂਟ ਨੂੰ ਨੌਕਰੀ ਮਿਲਣੀ ਚਾਹੀਦੀ ਆ। ਪਹਿਲੇ ਹੀ ਪਰਿਵਾਰ ਗਰੀਬ ਪਰਿਵਾਰ ਆ ਜੀ।
ਕਿੰਨਾ ਬਣ ਕਿੰਨਾ ਆਉਂਦਾ ਜੀ?
ਵਾਹਣ ਲਗਭਗ ਦੋ ਢਾਈ ਕਿੱਲੇ ਆ ਜੀ। ਪਿਛਲੇ ਸਾਲ ਕੁੜੀ ਵਿਆਹੀ ਸੀ, ਉਦੋਂ ਵੀ ਕੁਛ ਨਾ ਕੁਛ ਵਾਹਣ ਪੈਲੀ ਬੈ ਕਰਕੇ ਵਿਆਹੀ ਜੀ, ਘਰੋਂ ਆਰਥਿਕ ਤੰਗੀ ਹੈ ਜੀ।